ਜਦੋਂ ਤੁਸੀਂ ਸਰ ਸ਼ੁਰੂਆਤ ਕੀਤੀ ਹੈ, ਉਦੋਂ ਫਿਲਮਾਂ ਕਾਫੀ ਬਣ ਰਹੀਆਂ ਸੀ, ਹੈ ਨਾ? ਫਿਰ ਇੱਕ ਐਦਾਂ ਦਾ ਸਮਾਂ ਆਉਂਦਾ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਜਦੋਂ ਸਿਨੇਮਾ ਬਿਲਕੁਲ ਹੀ ਬੰਦ ਹੋ ਗਿਆ, ਬਹੁਤ ਘੱਟ ਫਿਲਮਾਂ ਬਣ ਰਹੀਆਂ ਸੀ।
ਜੀ ਜੀ
ਸੋ ਤੁਸੀਂ ਉਹਨਾਂ ਚੀਜ਼ਾਂ ਨੂੰ ਅੱਖੀਂ ਦੇਖਿਆ ਕਿ ਹਾਂ, ਕਿਵੇਂ ਕੰਮ ਚੱਲ ਰਿਹਾ ਸੀ, ਬਹੁਤ ਕੰਮ ਘੱਟ ਗਿਆ ਸੀ, ਇਸੇ ਹੀ ਇੰਡਸਟਰੀ ਦੇ ਵਿੱਚੋਂ ਇੱਥੋਂ ਹੀ ਤੁਹਾਡੇ ਖਰਚੇ ਚੱਲਣੇ ਨੇ, ਇੱਥੋਂ ਹੀ ਤੁਹਾਡੀ ਇਨਕਮ ਆ।
ਜੀ ਜੀ
ਉਹ ਦਿਨਾਂ ਦੇ ਬਾਰੇ ਥੋੜ੍ਹਾ ਜਿਹਾ ਦੱਸੋ, ਆਰਟਿਸਟ ਕਿਵੇਂ ਚੀਜ਼ਾਂ ਨੂੰ ਦੇਖ ਰਹੇ ਸੀ ਜਾਂ ਮੁੰਬਈ ਵੱਲ ਭੱਜਣੇ ਸ਼ੁਰੂ ਹੋ ਗਏ, ਸ਼ਾਇਦ ਉੱਧਰ ਟੀਵੀ ਸੀਰੀਅਲਸ, ਫਿਲਮਾਂ 'ਚ ਕੰਮ ਮਿਲ ਜੇ, ਕਿ ਇੱਥੇ ਉਹ ਮਾਹੌਲ ਬਹੁਤ ਘੱਟ ਗਿਆ ਸੀ, ਕਿਵੇਂ ਚੀਜ਼ਾਂ ਚੱਲ ਰਹੀਆਂ ਸੀ ਪੰਜਾਬ ਦੇ ਵਿੱਚ?
ਜੀ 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 ਇਨਫੈਕਟ ਐਵਰੀਵੇਅਰ ਐਕਚੁਅਲੀ ਇਸ ਤਰ੍ਹਾਂ ਹੀ ਹੋਇਆ ਸੀ।
ਓਕੇ।
ਮੈਂ ਉਦੋਂ ਬੰਬੇ ਸੀ ਔਰ ਬੰਬੇ ਦੇ ਵਿੱਚ ਵੀ, ਤੁਸੀਂ ਬਾਲੀਵੁੱਡ ਦੇ ਵਿੱਚ ਵੀ ਨਾ ਇਹ ਸਾਰਾ ਕੁਝ ਸਿਸਟਮ ਹੋਇਆ ਸੀ ਜੀ। Theatre ਉੱਥੇ ਬੰਬੇ ਬੰਦ ਹੋ ਗਏ ਸੀ, ਕਿਉਂਕਿ ਜਦੋਂ ਤੁਹਾਡਾ ਸਿਨੇਮਾ, ਕਿਉਂਕਿ ਜਿਹੜੇ ਸਿਨੇਮਾ ਲਵਰਸ ਹੈਗੇ ਨੇ, ਜਿਹੜੇ ਪਹਿਲੇ ਦਿਨ ਪਹਿਲਾ ਸ਼ੋਅ ਦੇਖਦੇ ਨੇ, ਤੁਸੀਂ ਉਹਨਾਂ ਬਾਰੇ you just think ਯਾਰ, ਉਹ ਕਿਸ ਤਰ੍ਹਾਂ ਦੇ ਬੰਦੇ ਹੋਣੇ ਆ ਨਾ।
ਜੀ। ਹੂੰ
ਆਪਾਂ ਜਾਂਦੇ ਸ਼ੋਅ ਆਪਣਾ ਟਾਈਮ ਕੱਢ ਕੇ 3 ਦਿਨ ਬਾਅਦ, ਹਫਤੇ ਬਾਅਦ ਜਾਂ 8 ਦਿਨ ਬਾਅਦ ਜਾਂ 7 ਦਿਨ ਬਾਅਦ ਜਾਂ 4-5 ਦਿਨ ਬਾਅਦ, ਉਹ ਬੰਦੇ ਕੌਣ ਹੋਣਗੇ ਜਿਹੜੇ ਬੰਦੇ ਕਹਿੰਦੇ ਯਾਰ ਫਸਟ ਡੇ ਫਸਟ ਸ਼ੋਅ ਦੇਖਣਾ ਔਰ ਸੈਕਿੰਡ ਸ਼ੋਅ ਉਹ ਪਹਿਲੇ ਦਿਨ ਦੀ ਟਿਕਟ, ਮਤਲਬ ਉਹਨਾਂ ਨੇ ਉਸ ਦਿਨ ਦੇਖ ਕੇ ਆਉਣੀ ਹੈ ਜੀ। ਜੇ ਪਹਿਲੇ ਸ਼ੋਅ ਦੀ ਨਾ ਮਿਲੇ ਤਾਂ ਤੀਜੇ ਦੀ ਸ਼ੋਅ 'ਤੇ ਮਿਲੇ। ਤਾਂ ਉਹਨਾਂ ਨੂੰ ਜਦੋਂ ਉਹਨਾਂ ਦਾ ਫਲੇਵਰ ਔਰ ਅੱਛੀਆਂ ਫਿਲਮਾਂ ਨਹੀਂ ਹੋਇਆ ਔਰ ਉਹ ਬਾਲੀਵੁੱਡ ਵੀ ਬੰਦ ਹੋ ਗਿਆ ਸੀ,
ਹੂੰ ਓਕੇ।
ਹੈ ਨਾ। ਇਹ ਗੱਲ ਮੈਂ 80s ਦੀ ਕਰ ਰਿਹਾ, 80s 90s ਦੇ ਆਸ-ਪਾਸ।
ਹਾਂਜੀ, ਉਸ ਤੋਂ ਪਹਿਲਾਂ। ਜੀ ਜੀ।
ਔਰ ਉਹੀ ਸਾਡੀ ਬਾਲੀਵੁੱਡ ਦੇ ਨਾਲ ਹੋਇਆ। ਅਤੇ ਜਦੋਂ ਇੱਥੇ ਅੱਛੀਆਂ ਫਿਲਮਾਂ ਬਣ ਰਹੀਆਂ ਸੀ, ਬਹੁਤ ਅੱਛਾ ਅੱਛਾ ਸਿਨੇਮਾ ਪੰਜਾਬੀ ਬਹੁਤ ਗਰੋ ਕਰ ਰਿਹਾ ਸੀ, ਔਰ ਅਚਾਨਕ ਕੁਛ ਇਸ ਤਰ੍ਹਾਂ ਦੀਆਂ ਫਿਲਮਾਂ ਬਣ ਰਹੀਆਂ ਸੀ ਜਿਸ ਤਰ੍ਹਾਂ ਦੀਆਂ ਪਾਕਿਸਤਾਨੀ, ਯਾਨੀ ਕਿ ਸਿੱਧੀ ਸਿੱਧੀ ਕਾਪੀ ਬਣ ਰਹੀ ਸੀ। ਪਾਕਿਸਤਾਨ ਦੇ ਵਿੱਚ ਵੀਡੀਓ ਨਵੇਂ ਨਵੇਂ ਆਏ ਸੀ ਉਹਨਾਂ ਦਿਨਾਂ 'ਚ, ਔਰ ਉਹ ਵੀਡੀਓ ਫਿਲਮ ਲੈਂਦੇ ਸੀ। ਉਹ ਵੀਡੀਓ ਫਿਲਮ ਨਾ ਉਹਦੇ ਕੋਈ ਰਾਈਟਸ ਸੀ, ਨਾ ਕੋਈ ਲੈਣੀ ਨਾ ਦੇਣੀ, ਬਸ ਉਹ ਰਾਈਟਸ ਚੱਕ, ਉਹ ਫਿਲਮ ਚੱਕੀ ਐਜ਼ it is. ਉੱਥੇ ਕਈ ਬੰਦਿਆਂ ਨੇ ਤਾਂ ਮੈਂ ਇਨਫੈਕਟ ਤੁਹਾਨੂੰ ਮੈਂ ਦੱਸਾਂ ਜੀ, ਮੈਂ ਇੱਕ ਦੋ ਸੈੱਟ ਦੇ ਉੱਤੇ ਤਾਂ ਇਸ ਤਰ੍ਹਾਂ ਦਾ ਸੀ ਕਿ ਇਨਫੈਕਟ ਮੈਂ ਵੀ ਸੀ ਉਸ ਫਿਲਮ ਦੇ ਵਿੱਚ, ਉਸ ਪਾਰਟ ਐਜ਼ ਏ ਹੀਰੋ ਕਰ ਰਿਹਾ ਉਸ ਪੰਜਾਬੀ ਫਿਲਮ ਦਾ। ਉਹ ਪਤਾ ਨਹੀਂ ਰਿਲੀਜ਼ ਹੋਈ ਕਿ ਨਹੀਂ ਹੋਈ, ਮੈਨੂੰ ਤਾਂ ਦੇਖੀ ਵੀ ਨਹੀਂ ਉਹ। ਕਿ ਉੱਧਰੋਂ ਉਹਨਾਂ ਨੇ PCR ਲਾਇਆ ਹੋਇਆ ਸੀ, ਉੱਧਰੋਂ ਉਹ ਸ਼ਾਟ ਦੇਖਦੇ ਹੁੰਦੇ ਸੀ ਸੇਮ, ਉਹ ਕਹਿੰਦੇ ਸੀ ਚਲੋ ਤੁਸੀਂ ਜੀ ਭਾਜੀ ਆਹ ਕਰ ਦਿਓ।
Okay.
Yes, I have seen in my own eyes.
ਹੂੰ
ਇਹ ਮੈਂ ਦੇਖਿਆ ਜੀ ਮੈਡਮ। ਤੁਸੀਂ ਇਮੇਜਿਨ ਕਰੋ ਕਿ ਉਹ ਫਿਲਮਾਂ ਦਾ ਹਾਲ ਕੀ ਹੋਊਗਾ। ਉਹ ਇਸੇ ਕਰਕੇ ਜਿਹੜੇ ਜਦੋਂ ਨਹੀਂ ਸੀ ਉਹ ਲੋਕ, ਤੇ ਉਹ ਫਿਰ ਸਿਨੇਮਾ ਲਵਰਸ ਨੇ Theatre ਬੰਦ ਕਰਨਾ ਪਿਆ, ਤੋ ਬੰਦ ਹੋ ਗਿਆ, ਫਿਰ ਸਾਰਾ ਸਿਸਟਮ ਹੀ ਬੰਦ ਹੋ ਗਿਆ।
ਬਿਲਕੁਲ। ਹੂੰ
ਤਾਂ ਉਹ ਹੁਣ ਡੈਫੀਨੇਟਲੀ ਜਿੱਥੇ ਅਗਰ ਪਾਣੀ ਜਿਹੜਾ ਸੁੱਕਦਾ, ਉਹਦੇ ਵਿੱਚ ਮਗਰਮੱਛ ਵੀ ਵਿਚਾਰੇ ਨੂੰ ਪ੍ਰੋਬਲਮ ਹੈ, ਮੱਛੀਆਂ ਨੂੰ ਵੀ ਪ੍ਰੋਬਲਮ ਹੈ, ਹੋਰ ਜਿੰਨੇ ਵੀ ਬੰਦੇ ਸਾਰਿਆਂ ਨੂੰ ਵੀ ਪ੍ਰੋਬਲਮ ਹੀ ਪ੍ਰੋਬਲਮ ਹੈ।
ਹੂੰ
ਤਾਂ ਉਹਦੇ ਵਿੱਚ ਹੀ ਅਸੀਂ ਤੈਰ ਰਹੇ ਸੀ, ਪਰ ਇੰਡਸਟਰੀ ਦਾ ਬਹੁਤ bad time C that was.
ਜੀ।
ਸੋ ਫੇਰ ਤਾਂ ਸ਼ੁਕਰ ਹੈ ਦਾਤੇ ਦਾ, ਮਨਮੋਹਨ ਸਿੰਘ ਜੀ ਵਰਗੇ ਇੱਕ ਅੱਛੇ ਸੋਚ ਵਾਲੇ ਬੰਦੇ ਜਿਨ੍ਹਾਂ ਨੇ ਫਿਲਮ ਜੀ ਆਇਆਂ ਨੂੰ ਬਣਾਈ, ਔਰ ਗੁਰਦਾਸ ਮਾਨ ਸਾਹਿਬ, ਹੈ ਨਾ?
ਜੀ। ਜੀ।
ਬੂਟਾ ਸਿੰਘ ਮੁਹੰਮਦ ਫਿਲਮ ਸੀ ਇੱਕ। ਹਾਂ, ਸ਼ਹੀਦ ਬੂਟਾ ਸਿੰਘ ਦੇ ਉੱਤੇ ਸੀ ਕੁਛ, ਉਹ ਇੱਕ ਬੜੀ ਲਵ ਸਟੋਰੀ ਸੀ।
ਮੈਨੂੰ ਵੀ ਅਜੇ ਐਗਜ਼ੈਕਟ। ਠੀਕ ਹੈ ਜੀ।
ਹਾਂ, ਸੋ ਮੈਨੂੰ ਫਿਲਮ ਦਾ, ਸੌਰੀ, ਮਾਫੀ ਚਾਹੁੰਦਾ, ਮੈਂ ਉਹ ਐਗਜ਼ੈਕਟਲੀ ਨਾਮ ਨਹੀਂ ਲੈ ਪਾ ਰਿਹਾ।
ਜੀ ਜੀ ਕੋਈ ਗੱਲ ਨਹੀਂ।
ਔਰ ਉਹ ਫਿਲਮ ਆਈ ਸੀ, ਸੋ ਉਹ ਬਹੁਤ ਹੀ ਅੱਛੀ ਫਿਲਮ ਸੀ। ਫਿਰ ਉਸ ਤੋਂ ਬਾਅਦ ਮੰਜੀ ਹੁਣਾਂ ਨੇ ਜੀ ਆਇਆਂ ਨੂੰ ਔਰ ਇਹ ਕਰਦਾ ਸਾਰੀਆਂ ਸਿਸਟਮ ਬਣੇ ਨੇ, ਸਾਨੂੰ ਮਾਨ ਵਤਨਾਂ ਦਾ, ਔਰ ਬਹੁਤ ਹੀ ਅੱਛਾ ਸਿਨੇਮਾ ਸ਼ੁਰੂ ਹੁੰਦਾ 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 ਅੱਜ ਪਰਮਾਤਮਾ ਨੇ ਉਹਨੂੰ ਪੂਰੀ ਪ੍ਰਫੁੱਲਤ ਕੀਤਾ ਹੋਇਆ।
ਹਾਂਜੀ।
ਬਹੁਤ ਵੱਡੇ ਵੱਡੇ ਲੈਵਲ 'ਤੇ ਸਾਡੀਆਂ ਫਿਲਮਾਂ ਬਣ ਰਹੀਆਂ। ਪੰਜਾਬੀ ਸਿਨੇਮਾ ਔਰ ਪੰਜਾਬੀ ਜਿਹੜੇ ਯੰਗਸਟਰਸ ਮੁੰਡੇ ਨੇ, ਉਹਨਾਂ ਨੇ ਇੰਨਾ ਅੱਛਾ ਮਿਊਜ਼ਿਕ ਕੀਤਾ ਹੋਇਆ ਕਿ ਸਾਡਾ ਵਰਲਡ ਵਾਈਡ ਸਾਡਾ ਨਾਮ ਹੋਇਆ ਹੋਇਆ।
ਕਿਵੇਂ ਤੁਸੀਂ ਦੇਖ ਰਹੇ ਹੋ ਹੁਣ ਪੰਜਾਬੀ ਸਿਨੇਮਾ ਨੂੰ? ਕਿਉਂਕਿ ਪਿਛਲੇ 3 ਮਹੀਨਿਆਂ ਦੀ ਗੱਲ ਕਰੀਏ, ਅਗਰ ਅਸੀਂ ਇਸ ਸਾਲ ਦੀ ਗੱਲ ਕਰਦੇ ਹਾਂ 2025 ਦੀ, ਤਾਂ ਪਿਛਲੇ 3 ਮਹੀਨੇ 'ਚ ਕਾਫੀ ਫਿਲਮਾਂ ਰਿਲੀਜ਼ ਹੋ ਚੁੱਕੀਆਂ ਨੇ, ਬਟ ਸਟਿਲ ਅਜੇ ਵੀ ਕਿਤੇ ਨਾ ਕਿਤੇ ਉਹ ਚੀਜ਼ ਆ ਕਿ ਕਿਸੇ ਵੀ ਫਿਲਮ ਨੂੰ ਲੈ ਕੇ ਇਹ ਨਹੀਂ ਹੈ ਕਿ ਹਾਂ, ਇਹ ਫਿਲਮ ਸੁਪਰ ਹਿੱਟ ਹੋ ਗਈ ਹੈ, ਇਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਗਿਆ ਹੈ, ਜਾਂ ਇਹ ਫਿਲਮ ਬਿਲਕੁਲ ਅਲੱਗ ਸੀ। ਉਹ ਕਮੀ ਅਜੇ ਵੀ ਕਿਤੇ ਨਾ ਕਿਤੇ ਤੁਸੀਂ ਵੀ ਫੀਲ ਕਰਦੇ ਹੋ ਬਾਕੀ ਲੋਕਾਂ ਦੇ ਵਾਂਗ?
ਹਾਂ, ਦੇਖੋ ਜੀ, ਅਗਰ ਮੈਂ ਸਿਨੇਮਾ ਲਵਰ ਹਾਂ ਤਾਂ ਤਾਂਹੀਓ ਮੈਂ ਫਿਲਮਾਂ ਦੇ ਵਿੱਚ ਵੀ ਕੰਮ ਕਰਦਾ ਹੈ ਨਾ ਐਜ਼ ਐਨ ਐਕਟਰ। ਔਰ ਡੈਫੀਨੇਟਲੀ ਮੈਂ ਹੁਣ ਜਦੋਂ ਵੀ ਮੈਨੂੰ ਟਾਈਮ ਮਿਲਦਾ ਆਪਣੇ ਆਪ ਵਾਸਤੇ ਤਾਂ ਮੈਂ ਫਿਲਮਾਂ ਹੀ ਦੇਖਦਾ, ਉਹ ਭਲੇ ਕੋਈ ਮਾੜੀ ਫਿਲਮ ਹੋਵੇ ਜਾਂ ਚੰਗੀ ਫਿਲਮ ਹੋਵੇ।
ਹੂੰ
ਹਾਂ, ਮੇਰੇ ਤੇ ਜ਼ਰੂਰ ਹੁੰਦਾ ਕਿ ਮੈਂ ਕਿੰਨੀ ਦੇਰ ਦੀ ਬਰਦਾਸ਼ਤ ਕਰਾਂ, 15 ਮਿੰਟ ਦੀ, 10 ਮਿੰਟ ਦੀ, ਅੱਧੇ ਘੰਟੇ ਦੀ, ਘੰਟੇ ਦੀ। ਸੋ ਫਿਲਮਾਂ ਵੀ ਕੁਝ ਬਹੁਤ ਜ਼ਿਆਦਾ ਅੱਛੀਆਂ ਨਹੀਂ ਬਣੀਆਂ ਜਿਨ੍ਹਾਂ ਨੂੰ ਬੰਦਾ ਦੇਖ ਸਕੇ, ਆਪਣੀ ਫੈਮਿਲੀ ਦੇ ਨਾਲ ਦੇਖ ਸਕੇ।
ਹੂੰ
ਔਰ ਇੱਕ ਬੜੀ ਕਹਾਵਤ ਹੋਰ ਹੁੰਦੀ ਜੀ ਕਿ excess of everything is bad.
ਬਿਲਕੁਲ।
ਹਾਂ ਨਾ, ਜ਼ਰੂਰਤ ਤੋਂ ਜ਼ਿਆਦਾ ਕੋਈ ਵੀ ਚੀਜ਼ ਉਹ ਮਾੜੀ ਹੁੰਦੀ ਹੈ।
ਮਾੜੀ ਹੈ ਜੀ।
ਸੋ ਉਹੀ ਫਿਲਮਾਂ, ਉਹੀ ਐਕਟਰਸ, ਉਹ ਸਾਰਾ ਕੁਝ ਰਿਪੀਟ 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 ਜਿਹਾ ਲੱਗਦਾ ਨਾ, ਤਾਂ ਫਿਰ ਨਹੀਂ ਲੱਗਦਾ। ਚਲੋ ਖੈਰ, ਅਸੀਂ ਤਾਂ ਫਿਰ ਵੀ ਰਿਸਪੈਕਟ ਕਰਕੇ ਕਿ ਯਾਰ ਇਹ ਸਾਡੇ ਕੋ ਸਟਾਰਸ ਨੇ, ਇਹਨਾਂ ਦੀ ਫਿਲਮ ਆਈ ਹੈ, ਦੇਖ ਲੈਂਦੇ ਹਾਂ।
ਹੂੰ
ਬਟ ਅਸੀਂ ਉਹਨਾਂ ਨੂੰ ਜਾਣਦੇ ਹਾਂ, ਲੇਕਿਨ ਸਾਡੇ ਫੈਮਿਲੀ, ਸਾਡੇ ਨਿਆਣੇ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਨੂੰ they don't know who they are. ਉਹਨਾਂ ਨੂੰ ਸਿਰਫ ਉਹ ਐਕਟਰ ਐਕਟਰ ਹੀ ਲੱਗਦੇ ਨੇ, ਹੈ ਨਾ? ਅਤੇ ਉਹ ਜਦੋਂ ਫਿਰ ਉਹਨਾਂ ਦੀ ਉਹੀ ਫਿਲਮ, ਉਹ ਟਾਈਟਲ ਹੁੰਦਾ, ਉਹ ਦੇਖਦੇ ਨੇ, ਉਹ ਦੂਜੀ ਫਿਲਮ 'ਚ ਵੀ ਉਹ ਸਾਰੇ ਜਾਣੇ ਉਹ ਹੁੰਦੇ ਨੇ।
ਹੂੰ ਸੇਮ ਜੀ।
ਇਨਫੈਕਟ ਕਈ ਡਾਇਲੋਗਸ ਹੀ ਇਸ ਤਰ੍ਹਾਂ ਦੇ ਹੁੰਦੇ ਨੇ, ਮੈਨੂੰ ਤਾਂ ਇੱਥੋਂ ਤੱਕ ਕਈ ਵਾਰੀ ਐਂ ਲੱਗਦਾ ਹੁੰਦਾ ਕਿ ਕਿਸੇ ਦਾ ਕਲੋਜ਼ਅਪ ਕੱਟ ਕੇ ਕਿਸੇ ਦੂਜੀ ਫਿਲਮ 'ਚ ਪਾ ਦਿਓ ਨਾ, ਤੇ ਉਹ ਪਤਾ ਨਾ ਲੱਗੇ ਕਿ
<laughs>
ਇਹ ਉਸ ਫਿਲਮ ਦਾ ਕਲੋਜ਼ਅਪ ਹੈ ਜਾਂ ਕਿਸੇ ਹੋਰ ਫਲਾਨੀ ਫਿਲਮ ਦਾ ਕਲੋਜ਼ਅਪ ਹੈ। ਸੋ ਡੈਫੀਨੇਟਲੀ ਦੇਖੋ, ਇਹ ਨਹੀਂ ਕਰਨਾ ਚਾਹੀਦਾ ਜਿਹੜੇ ਵੀ ਮੇਕਰਸ ਕਰ ਰਹੇ ਨੇ ਇਸ ਤਰ੍ਹਾਂ ਦਾ।
ਹੂੰ
ਜਾਂ ਦੇਖੋ, ਇੱਕ ਜਿਹੜਾ ਸਰੋਤਾ ਹੈਗਾ ਨਾ, ਬੜਾ ਹੀ ਮੁਸ਼ਕਲ ਨਾਲ ਮਿਲਦਾ ਨਾ ਕਿ ਉਹ ਤੁਹਾਨੂੰ ਪਿਆਰ ਕਰਦਾ ਔਰ ਉਹ ਤੁਹਾਨੂੰ ਦੇਖਣ ਜਾਂਦਾ 250-300 ਰੁਪਈਆ ਖਰਚਾ ਕਰਕੇ, ਹੈ ਨਾ?
ਹੂੰ
ਔਰ ਆਪ ਤਾਂ ਜਾਂਦਾ ਹੀ ਜਾਂਦਾ ਵਿਚਾਰਾ, ਆਪਣੇ ਨਿਆਣਿਆਂ ਨੂੰ, ਫੈਮਿਲੀ ਨੂੰ, ਸਾਰਿਆਂ ਨੂੰ ਲੈ ਕੇ ਜਾਂਦਾ, ਉਹਦਾ 3-4 ਹਜ਼ਾਰ ਰੁਪਈਆ, 5000 ਰੁਪਈਆ ਲੱਗਦਾ ਹੈ ਨਾ।
ਬਿਲਕੁਲ, ਫੈਮਲੀਜ਼ ਵੀ ਜੀ। ਹੂੰ
ਔਰ ਤੇ ਉਹਨੂੰ ਇੱਕ ਅੱਛੀ ਚੀਜ਼ ਔਰ ਅੱਛਾ ਸਿਨੇਮਾ ਜ਼ਰੂਰ ਦੇਣਾ ਚਾਹੀਦਾ ਉਹਨੂੰ।
ਹੂੰ।